ਇੱਕ ਮਾਂ, ਉਹਦੀ ਕੁੱਖੋਂ ਜਾਏ ਤਿੰਨ ਬੱਚੇ, ਇੱਕ ਬਹੁਤ ਅਮੀਰ, ਇੱਕ ਬਹੁਤ ਗਰੀਬ। ਹੈ ਤਾਂ ਇਹ ਸਭ ਕੁਝ ਪ੍ਰਾਰਬਧ ਦੀ ਕਹਾਣੀ, ਜੋ ਸਾਡੇ ਸੰਚਿਤ ਕਰਮ ਨੇ, ਸੰਚਿਤ ਚੋਂ ਪ੍ਰਾਰਬਧ ਚੱਲ ਰਹੇ ਆ। ਪਰ ਕਾਸ਼ ਇੱਕ ਸ਼ਬਦ ਹੈ, ਕਾਸ਼ ਇੱਦਾਂ ਹੁੰਦਾ, ਕਾਸ਼ ਉਹ ਹੋ ਜਾਂਦਾ, ਕਾਸ਼ ਇਹ ਹੋ ਜਾਂਦਾ। ਸਾਡੇ ਮਨਾਂ 'ਚ ਇਹ ਸਵਾਲ ਆਉਂਦਾ ਹੈ, ਹਰ ਮਹਾਤੜ ਦੇ ਦਿਮਾਗ 'ਚ ਇਹ ਸਵਾਲ ਹੁੰਦਾ ਹੈ ਕਿ ਕਾਸ਼ ਮੈਂ ਅਮੀਰ ਹੁੰਦਾ। ਪਹਿਲਾਂ ਪਹਿਲ ਮੈਂ ਉਹਨਾਂ ਜੋਤਸ਼ੀਆਂ ਦੇ ਬਹੁਤ ਖਿਲਾਫ ਸੀ ਜਿਹੜੇ ਝੂਠ ਮੂਠ 'ਚ ਲੋਕਾਂ ਨੂੰ ਲਾਰੇ ਲਾਉਂਦੇ ਆਪਣੇ ਵਿਊ ਵਧਾਉਣ ਲਈ, ਆਹ ਕਰ ਲਓ ਅਮੀਰ ਹੋ ਜਾਓਗੇ। ਇਹ ਇੱਦਾਂ ਬਿਨਾਂ ਵਜ੍ਹਾ ਥੋੜ੍ਹਾ ਕੋਈ ਅਮੀਰ ਹੁੰਦਾ। ਹਾਂ, ਅੱਜ Dr 13 Kaur guarantee ਨਾਲ ਤੁਹਾਨੂੰ ਅਮੀਰ ਕਰਨ ਜਾ ਰਹੀ ਹੈ, ਦੱਸਣ ਜਾ ਰਹੀ ਹੈ ਕਿ ਉਹ ਕਿਹੜੇ ਤਰੀਕੇ ਨੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਅਮੀਰ ਹੋ ਸਕਦੇ ਹੋ। ਤੁਹਾਡਾ ਵੀ ਪੂਰਾ ਹੱਕ ਬਣਦਾ ਕਿ ਇਸ ਧਰਤੀ 'ਤੇ ਜੇ ਆਏ ਹਾਂ ਮਨੁੱਖਾ ਜੀਵਨ ਭੋਗਣ, ਤਾਂ ਤੁਹਾਡੇ ਵੀ ਇਹ ਸਾਰੀਆਂ ਖਾਹਿਸ਼ਾਂ ਪੂਰੀਆਂ ਹੋਣ, ਤੁਹਾਡੇ ਵੀ ਬੱਚੇ ਆਨੰਦ ਮਾਣਨ, ਤੁਸੀਂ ਕਿਸੇ ਗੱਲੋਂ ਵਿਰਵੇ ਨਾ ਰਹੋ, ਲੋੜਾਂ ਥੋੜ੍ਹੇ ਨਾ ਰਹੋ, ਹਰ ਸੁਪਨਾ ਸਾਕਾਰ ਹੋ ਜਾਏ। ਬਹੁਤਾ ਨਹੀਂ ਪਰ ਨਾਰਮਲ ਤਾਂ ਲਾਈਫ ਚੱਲਦੀ ਰਹੇ ਨਾ, ਇੰਨਾ ਕੁ ਪੈਸਾ ਤਾਂ ਸਭ ਕੁਝ ਨੂੰ ਚਾਹੀਦਾ ਹੈ। ਮੈਂ Dr 13 Kaur ਅੱਜ ਗੱਲ ਕਰਾਂਗੀ ਇੱਕ ਅਜਿਹੇ ਸਵਾਲ ਦੀ ਜੋ ਹਰੇਕ ਦੇ ਮਨ 'ਚ ਕਿਸੇ ਨਾ ਕਿਸੇ ਵੇਲੇ ਜ਼ਰੂਰ ਪੈਦਾ ਹੁੰਦਾ, ਸੱਚੀ ਜ਼ਰੂਰ ਆਉਂਦਾ ਹੈ ਇਹ ਖਿਆਲ ਕਿ ਕੀ ਅਮੀਰੀ ਤੇ ਗਰੀਬੀ ਸਿਰਫ ਕਿਸਮਤ ਦੇ ਨਾਲ ਜੁੜੀ ਹੋਈ ਹੁੰਦੀ ਹੈ? ਤਾਂ ਜੇ ਅਸੀਂ ਗਰੀਬ ਜਨਮੇ ਹਾਂ ਤਾਂ ਕੀ ਸਾਡੀ ਜਨਮ ਪੱਤਰੀ 'ਚ ਕੋਈ ਅਜਿਹਾ ਦਿਵਯ ਯੋਗ ਹੋ ਸਕਦਾ ਹੈ ਜੋ ਸਾਨੂੰ ਅਮੀਰ ਬਣਾ ਦੇਵੇ? ਇਹ ਗੁੰਝਲਾਤਮਕ ਵੀ ਆ ਤੇ ਜੋਤਿਸ਼ਕ ਵੀ, ਤੇ ਅੱਜ ਮੈਂ ਇਸ ਨੂੰ ਖੋਲਾਂਗੀ ਵੈਦਿਕ ਤਰਕਾਂ ਨਾਲ। ਵੀਡੀਓ ਦੇ ਅੰਤ ਤੱਕ ਮੇਰੇ ਨਾਲ ਜ਼ਰੂਰ ਬਣੇ ਰਹੋ, ਕਿਉਂਕਿ ਅੰਤ 'ਚ ਮੈਂ ਤੁਹਾਨੂੰ ਇੱਕ ਐਸਾ ਵਿਰਲਾ ਉਪਾਅ ਦੱਸਣਾ ਹੈ ਜੋ ਪੁਰਾਣੇ ਕਰਮਾਂ ਦਾ ਬੋਝ ਹਲਕਾ ਕਰੇਗਾ। ਅਸਲ 'ਚ ਨਾ ਮਨੁੱਖੀ ਜੀਵਨ ਦੇ ਕਰਮ ਫਲ ਦਾ ਮੂਲ ਸਿਧਾਂਤ ਕੀ ਹੈ? ਸਮੁੱਚੇ ਯੂਨੀਵਰਸ ਦਾ, ਸਮੁੱਚੀ ਸ੍ਰਿਸ਼ਟੀ ਦਾ। ਵੈਦਿਕ ਜੋਤਿਸ਼ ਅਨੁਸਾਰ ਜਨਮ ਕੁੰਡਲੀ ਸਿਰਫ ਇਸ ਜਨਮ ਦੀ ਕਹਾਣੀ ਨਹੀਂ ਦੱਸਦੀ, ਸਗੋਂ ਪਿਛਲੇ ਜਨਮਾਂ ਦੇ ਸੰਚਿਤ ਕਰਮ ਦਾ ਨਤੀਜਾ ਵੀ ਦਿਖਾਉਂਦੀ ਹੈ। ਉਹ ਲੇਖਾ ਜੋਖਾ ਹੈ, ਉਹ ਹਿਸਾਬ ਕਿਤਾਬ ਆ। ਇਸ ਨੂੰ ਮਹਿਜ਼ ਕਾਗਜ਼ ਦੀ ਇੱਕ ਛੋਟੀ ਜਿਹੀ ਬੁੱਕਲੈਟ ਨਾ ਸਮਝੋ। ਇਹ ਸੰਚਿਤ ਕਰਮਾਂ ਦਾ ਨਤੀਜਾ ਦਿਖਾਉਂਦੀ ਹੈ ਕਿ ਜਿਸ ਵਿਅਕਤੀ ਨੇ ਪਿਛਲੇ ਜਨਮਾਂ ਦੇ ਵਿੱਚ ਦਾਨ, ਸੇਵਾ, ਸਤਕਰਮ ਤੇ ਲੋਕ ਹਿੱਤ ਕਾਰਜ ਕੀਤੇ, ਉਹਦੀ ਜਨਮ ਕੁੰਡਲੀ ਦਾ ਧਨ ਭਾਗ, ਧਨ ਭਾਗ ਪਤਾ ਕਿਹੜਾ ਖਾਨਾ ਹੁੰਦਾ? ਦੂਜਾ, ਪੰਜਵਾਂ, ਨੌਵਾਂ, ਦਸਵਾਂ ਤੇ 11ਵਾਂ ਘਰ ਮਜ਼ਬੂਤ ਬਣ ਜਾਂਦਾ ਹੈ। ਤਾਂ ਪਿਛਲੇ ਕਰਮਾਂ ਦਾ ਸਿਲਸਿਲਾ, ਪਿਛਲੇ ਜੀਵਨ 'ਚ ਤੁਸੀਂ ਕੀ ਕੀਤਾ, ਜੀਵਨ ਕਹਿ ਲਓ ਜਾਂ ਜਨਮ ਕਹਿ ਲਓ।
ਤੇ ਜਿਨ੍ਹਾਂ ਨੇ ਲੋਭ, ਧੋਖਾ ਜਾਂ ਕਿਸੇ ਦਾ ਹੱਕ ਖਾਧਾ, ਉਹਨਾਂ ਦੀ ਜਨਮ ਕੁੰਡਲੀ 'ਚ ਸ਼ਨੀ, ਰਾਹੂ ਜਾਂ ਕੇਤੂ ਧਨ ਸਥਾਨਾਂ ਨੂੰ ਪੀੜਤ ਕਰਦੇ ਆ, ਇਸ ਲਈ ਉਹ ਤੇ ਗਰੀਬ ਜਨਮਦੀ ਹੈ। ਤਾਂ ਬਿਨਾਂ ਮਿਹਨਤ ਧਨ ਪ੍ਰਾਪਤੀ ਦਾ ਜੋਤਿਸ਼ ਸਿਧਾਂਤ ਕੀ ਹੋਇਆ, ਜੋ Dr 13 Kaur ਨੇ ਦੱਸਣਾ ਹੈ। ਤੁਹਾਨੂੰ ਬਹੁਤ ਥਾਈਂ ਇੱਦਾਂ ਦੇ ਚੈਨਲ ਮਿਲੇ ਹੋਣੇ ਆ YouTube ਤੇ, ਜੋ ਆਪਣੇ ਵਿਊ ਵਧਾਉਣ ਲਈ, ਮੈਂ ਅਕਸਰ ਗੱਲ ਕਰਦੀ ਨਾ, ਅਜਿਹਾ ਦਾਅਵਾ ਕਰਦੇ ਆ, ਲੋਕਾਂ ਨੂੰ ਮੂਰਖ ਬਣਾਉਂਦੇ ਆ, ਇੰਜ ਕਰ ਲਓ, ਇੰਜ ਕਰ ਲਓ, ਦਿਨ ਚੜ੍ਹਦੇ ਨੂੰ ਤੁਹਾਡੇ ਕੋਲ ਪੈਸਾ ਹੀ ਪੈਸਾ ਆਏ, ਆ ਗਿਆ ਹੜ੍ਹ ਪੈਸੇ ਦਾ। ਪਰ ਅਸਲ 'ਚ ਜੋਤਿਸ਼ ਕਦੇ ਨਹੀਂ ਕਹਿੰਦਾ ਕਿ ਬਿਨਾਂ ਮਿਹਨਤ ਦੇ ਵੀ ਧਨ ਮਿਲ ਸਕਦਾ ਹੈ। Dr 13 Kaur ਕਹਿੰਦੀ ਬਿਨਾਂ ਮਿਹਨਤ ਦੇ ਨਾਲ ਵੀ ਕਈਆਂ ਨੂੰ ਧਨ ਮਿਲਦਾ ਆ। ਮੈਂ ਉਹ ਗੁਪਤ ਰਾਜ ਖੋਲ੍ਹਣ ਜਾ ਰਹੀ ਹਾਂ। ਪਰ ਕਈ ਵਾਰੀ ਕੁੰਡਲੀ ਦੇ ਵਿੱਚ ਦਿਵਯ ਯੋਗ ਹੁੰਦੇ ਆ, ਡਿਵਾਈਨ ਯੋਗਾਸ, ਜਿਨ੍ਹਾਂ ਦੇ ਨਾਲ ਵਿਅਕਤੀ ਨੂੰ ਸੌਖੇ ਤਰੀਕੇ ਨਾਲ ਅਵਸਰ ਮਿਲਦੇ ਆ, ਮੌਕੇ ਮਿਲਦੇ ਆ, ਓਪਰਚੁਨਿਟੀਜ਼ ਮਿਲਦੀਆਂ ਕਿ ਉਹ ਕਿਵੇਂ ਸ਼ਾਰਟਕਟ ਰਾਹੀਂ ਵੀ ਅਮੀਰ ਹੋਣ ਜਾ ਰਿਹਾ ਹੈ। ਉਹ ਯੋਗ ਪਏ ਹੁੰਦੇ ਆ। ਤੁਸੀਂ ਦੇਖਿਆ ਨਾ ਕਦੀ ਕੋਈ ਕਹਿ ਦਿੰਦੇ ਉਹ ਰਿਕਸ਼ਾ ਚਾਲਕ ਸੀ, ਉਸਨੇ ਜਾਂ ਸਬਜ਼ੀ ਦੀ ਰੇਹੜੀ ਲਾਉਂਦਾ ਆ ਜਾਂ ਮਜ਼ਦੂਰ ਆ, ਤਾਂ ਉਹਨੇ ਫਲਾਣੇ ਥਾਂ ਤੋਂ ਲੋਟਰੀ ਪਾਈ, ਉਹਦੀ 2.5 ਕਰੋੜ ਦੀ ਲੋਟਰੀ ਨਿਕਲ ਗਈ। ਇਹ ਦਿਵਯ ਯੋਗ ਸੀ ਉਹਨਾਂ ਦੀ ਜਨਮ ਕੁੰਡਲੀ 'ਚ, ਉਹਨਾਂ ਨੂੰ ਥੋੜ੍ਹਾ ਪਤਾ, ਤਦ ਉਹ ਅਮੀਰ ਬਣਿਆ ਅਚਨਚੇਤ। ਕੁਝ ਹੋਰ ਗੱਲਾਂ ਨੇ ਜੋ ਕਿਸੇ ਦੇ ਵੀ ਜੀਵਨ ਨਾਲ ਸੰਬੰਧਿਤ ਉਸ ਦੀ ਜਨਮ ਪੱਤਰੀ, ਹਾਂ ਇਹ ਵੱਖਰੀ ਗੱਲ ਆ ਨਹੀਂ ਬਣੀ, ਯੋਗ ਤਾਂ ਉੱਥੇ ਹੀ ਹੈ ਨਾ, ਯੋਗ ਤਾਂ ਪਏ ਹੋਏ ਤੁਹਾਡੀ ਕਿਸਮਤ 'ਚ। ਤੇ ਜਨਮ ਪੱਤਰੀ ਜੇ ਤੁਹਾਡੇ ਕੋਲ ਹੈ ਲੈ ਕੇ ਬੈਠੋ, ਮੈਂ ਤਰੀਕੇ ਦੱਸਣ ਲੱਗੀ ਹਾਂ। ਜਿਨ੍ਹਾਂ ਕੋਲ ਨਹੀਂ ਹੈ, ਯੋਗ ਤਾਂ ਬਣੇ ਹੋਈਆਂ। ਦੇਰ ਸਵੇਰ ਜੇ ਕਿਸਮਤ ਬਦਲਦੀ ਹੈ, ਮੈਂ ਤਰੀਕੇ ਦੱਸਣ ਲੱਗੀ ਹਾਂ, ਉਪਾਅ ਦੱਸਣ ਲੱਗੀ ਹਾਂ। ਦੇਖੋ, ਮੈਂ ਤੁਹਾਨੂੰ ਕੁਝ ਯੋਗ ਦੱਸਣ ਲੱਗੀ ਹਾਂ ਜਨਮ ਪੱਤਰੀ 'ਚ ਕਿ ਜੇ ਤੁਹਾਨੂੰ ਆਪਣੀ ਜਨਮ ਕੁੰਡਲੀ ਪੜ੍ਹਨੀ ਆਉਂਦੀ ਆ ਤਾਂ ਚੈੱਕ ਕਰੋ, ਵੀਡੀਓ ਪੌਜ਼ ਕਰ ਦਿਓ, ਲੈ ਕੇ ਆਓ ਜਲਦੀ ਆਪਣੀ ਜਨਮ ਪੱਤਰੀ, ਖੋਲ੍ਹ ਲਓ ਪੰਨੇ। ਇਹਨੂੰ ਇੱਕ ਸਧਾਰਨ ਬੁੱਕਲੈਟ ਨਾ ਸਮਝਿਓ, ਦੇਖੋ ਕੀ ਇਹ ਯੋਗ ਬਣਦੇ ਪਏ ਆ। ਜਨਮ ਪੱਤਰੀ 'ਚ ਇੱਕ ਹੁੰਦਾ ਗਜ ਕੇਸਰੀ ਯੋਗ, ਜਦ ਚੰਦਰਮਾ ਤੇ ਗੁਰੂ ਇੱਕ ਦੂਜੇ ਤੋਂ ਕੇਂਦਰ ਵਿੱਚ ਹੋਣ, ਵਿਅਕਤੀ ਸੁਭਾਗੀ ਤੇ ਆਤਮਿਕ ਧਨਵਾਨ ਬਣਦਾ। ਇੱਕ ਯੋਗ ਹੁੰਦਾ ਧਨ ਯੋਗ ਜਾਂ ਰਾਜ ਯੋਗ ਕਹਿੰਦੇ ਆ। ਜਦੋਂ ਜਨਮ ਪੱਤਰੀ ਦੇ 2nd, 5th, 9th, 10th, 11th, ਦੂਜੇ, ਪੰਜਵੇਂ, ਨੌਵੇਂ, ਦਸਵੇਂ, 11ਵੇਂ ਘਰਾਂ ਦੇ ਸੁਆਮੀ ਆਪਸੀ ਸੰਬੰਧ ਬਣਾਉਣ।
ਤੀਸਰਾ ਹੈ ਵਿਪਰੀਤ ਰਾਜਯੋਗ। ਕਲੇਸ਼ ਜਾਂ ਕੰਗਾਲੀ ਤੋਂ ਉੱਠ ਕੇ ਉਚਾਈ ਪ੍ਰਾਪਤ ਕਰਨ ਵਾਲਿਆਂ ਦੀ ਕੁੰਡਲੀ 'ਚ ਇਹ ਯੋਗ ਸਪਸ਼ਟ ਦਿਸਦਾ ਹੈ। ਇੱਕ ਸਧਾਰਨ ਬੰਦੇ ਨੂੰ ਕੁੰਡਲੀ ਪੜ੍ਹਨੀ ਨਹੀਂ ਆਉਂਦੀ, ਸੋ ਆਪਾਂ ਗੱਲ ਕਰ ਲੈਂਦੇ ਹਾਂ, ਲੈ ਕੰਗਾਲ ਜਿਹਾ ਸੀ, ਇਹਦਾ ਇੰਨਾ ਅਮੀਰ ਕਿੱਦਾਂ ਹੋ ਗਿਆ, ਆਹ ਪੈਸਾ ਕਿੱਥੋਂ ਮਿਲ ਗਿਆ ਥਾ ਧਨ? ਉਹ ਤੇ ਵਿਪਰੀਤ ਰਾਜਯੋਗ ਕੁੰਡਲੀ 'ਚ ਜਿਹੜਾ ਪਿਆ ਸੀ, ਉਸ ਕਰਕੇ ਉਹ ਕੰਗਾਲੀ ਤੋਂ ਉੱਪਰ ਉੱਠ ਗਿਆ। ਇਹ ਜਿਹੜੇ ਤਿੰਨ ਯੋਗ ਮੈਂ ਦੱਸਿਆ ਨਾ, ਇਹ ਬਿਨਾਂ ਮਿਹਨਤ ਕਹੇ ਜਾ ਸਕਦੇ ਆ। ਇਹ ਮਿਹਨਤ ਦੇ ਫਲ ਤੱਕ ਪਹੁੰਚਣ ਦਾ ਸ਼ਾਰਟਕਟ ਰਸਤਾ ਸਮਝ ਲਓ, ਜੋ ਪੁਰਾਣੇ ਕਰਮਾਂ ਦੀ ਕਿਰਪਾ ਨਾਲ ਹੀ ਮਿਲਣਾ। ਵਰਤਮਾਨ 'ਚ Dr 13 Kaur ਬਾਅਦ ਫਿਰ ਕਹਿ ਰਹੀ ਆ ਕਿ ਵਰਤਮਾਨ 'ਚ ਜੋ ਤੁਸੀਂ ਹੋ, ਇਹ ਤੁਹਾਡੇ ਸਾਰੇ ਦੇ ਸਾਰੇ ਸੰਚਿਤ ਕਰਮ ਨੇ, ਪ੍ਰਾਰਬਧ ਹੁਣ ਚੱਲ ਰਹੇ ਆ, ਕਿਰਿਆਮਾਨ ਜਿਹੜਾ ਤੁਸੀਂ ਹੁਣ ਕਰ ਰਹੇ ਹੋ। ਇਸੇ ਲਈ ਤਾਂ ਕਹਿੰਦੇ ਆ ਕਿ ਜੇ ਵਰਤਮਾਨ ਮਾੜਾ ਆ, ਉਹ ਤੁਹਾਡੇ ਸੰਚਿਤ ਕਰਮਾਂ ਦਾ ਪ੍ਰਾਰਬਧ ਦਾ ਹਿੱਸਾ ਹੈ, ਤਾਂ ਜੇ ਤੁਸੀਂ ਕਿਰਿਆਮਾਨ ਚੰਗੇ ਕਰ ਲਓਗੇ ਹੁਣ, ਤਾਂ ਫਿਰ ਅਗਲੇ 'ਚ ਐਡ ਔਨ ਹੋ ਜਾਣਾ ਤੁਹਾਡੀ ਚੰਗਿਆਈ। ਇਸ ਲਈ ਚੰਗਿਆਈ ਕਦੀ ਨਾ ਛੱਡੋ, ਚਾਹੇ ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਏ। ਸਾਡੇ ਕੋਲ ਕੁਝ ਹੋਰ ਤਰੀਕੇ ਵੀ ਨੇ ਜਿਨ੍ਹਾਂ ਨੂੰ ਅਪਣਾ ਕੇ ਮਿਹਨਤ ਕਰਨ ਦੇ ਨਾਲ ਆਪਣੀ ਆਰਥਿਕ ਸਥਿਤੀ ਸੁਧਾਰ ਸਕਦੇ ਹਾਂ। ਮਤਲਬ ਥੋੜ੍ਹੀ ਜਿਹੀ ਮਿਹਨਤ ਕਰਨੀ, ਬਹੁਤ ਸੌਖੇ ਹੋ ਜਾਓਗੇ। ਚਲੋ ਫਿਰ ਦੇਖੀਏ, ਇਹਨੂੰ ਕਹਿੰਦੇ ਕਰਮ ਤੋੜ ਜਾਂ ਸੰਤੁਲਨ ਦਾ ਉਪਾਅ ਕੀ ਆ। ਜੋਤਿਸ਼ ਕਹਿੰਦਾ ਕਰਮ ਤੋੜ ਦਾ ਅਰਥ ਹੈ ਨੈਗੇਟਿਵਿਟੀ, ਕਰਮਾਂ ਦੀ ਸ਼ੁੱਧੀ ਤੇ ਧਨ ਕਰਮਾਂ ਦੀ ਸਿਰਜਣਾ। ਜਿੰਨੇ ਨੈਗੇਟਿਵ ਕਰਮ ਆ ਉਹਨਾਂ ਨੂੰ ਅਸੀਂ ਸ਼ੁੱਧ ਕਰਨਾ ਤੇ ਜਿਹੜੇ ਧਨ ਕਰਮ ਨੇ ਉਹਨਾਂ ਦੀ ਅਸੀਂ ਕ੍ਰੀਏਟੀਵਿਟੀ ਕਰਨੀ, ਸਿਰਜਣਾ ਕਰਨੀ ਹੈ। ਇਹਦੇ ਲਈ ਵੀ ਤਿੰਨ ਤਰੀਕੇ ਮੈਂ ਦੱਸਣ ਜਾ ਰਹੀ ਹਾਂ, ਧਿਆਨ ਨਾਲ ਸੁਣ ਲਿਓ। ਸਾਡੇ ਕੋਲ ਜਿਹੜੇ ਸੁੱਤੇ ਪਏ ਗ੍ਰਹਿ ਆ, ਪਰ ਉਹ ਸਾਡੇ ਪੱਖ 'ਚ ਹੋ ਸਕਦੇ ਆ, ਅਸੀਂ ਉਹਨਾਂ ਨੂੰ ਤਿੰਨ ਤਰੀਕਿਆਂ ਨਾਲ ਜਗਾ ਸਕਦੇ ਹਾਂ। ਇੱਕ ਹੈ ਮੰਤਰ ਸ਼ਕਤੀ ਰਾਹੀਂ, ਸਾਊਂਡ ਵਾਈਬ੍ਰੇਸ਼ਨ। ਜਿੱਦਾਂ ਤੁਸੀਂ ਸੂਕਤ ਪਾਠ ਕਰ ਲਓ, ਕੁਬੇਰ ਮੰਤਰ ਹੋਣਾ ਚਾਹੀਦਾ ਤੁਹਾਡੇ ਕੋਲ, ਗੁਰੂ ਗ੍ਰਹਿ ਮੰਤਰ ਹੈ, ਉਹਦੇ ਹੀ ਮਾਲਾ ਕੱਢੀ ਜਾਓ। ਤਿੰਨ ਪਾਠ ਦੱਸੇ ਆ ਮੈਂ ਮੰਤਰ ਸ਼ਕਤੀ ਦੇ, ਸ੍ਰੀ ਸੂਕਤ ਪਾਠ, ਕੁਬੇਰ ਮੰਤਰ, ਗੁਰੂ ਗ੍ਰਹਿ ਮੰਤਰ। ਦੂਜਾ ਤਰੀਕਾ ਮੈਂ ਦੱਸਣ ਜਾ ਰਹੀ ਹਾਂ, ਦਾਨ ਤੇ ਸੇਵਾ। ਇਹਨੂੰ ਕਹਿੰਦੇ ਐਕਸ਼ਨ ਬੇਸਡ ਕਰਮਾ ਕਰੈਕਸ਼ਨਸ। ਕਰਨੀਆਂ ਪੈਣੀਆਂ ਕਰੈਕਸ਼ਨਸ। ਗਰੀਬਾਂ, ਬਿਮਾਰਾਂ ਜਾਂ ਵਿਦਵਾਨਾਂ ਦੀ ਸਹਾਇਤਾ ਕਰਨੀ। ਤੀਜਾ ਤਰੀਕਾ ਹੈ ਗ੍ਰਹਿ ਸ਼ਾਂਤੀ ਤੇ ਰਤਨ ਧਾਰਨ ਕਰਨੇ। ਜਿਹੜੇ ਗ੍ਰਹਿ ਜਨਮ ਪੱਤਰੀ 'ਚ ਪੀੜਤ ਨੇ ਉਹਨਾਂ ਦੀ ਸ਼ਾਂਤੀ ਕਰਨੀ ਹੈ। ਜਿੱਦਾਂ ਹੁਣ ਤੁਹਾਨੂੰ ਕੋਈ ਲੁਟੇਰਾ ਪੰਡਿਤ ਇਹ ਕਹਿ ਦੇ ਕਿ ਸ਼ਨੀ ਤੋਂ ਪੀੜਤ ਹੋ, ਸ਼ਨੀ ਦੋਸ਼ ਆ, ਚੱਲ ਪਾ ਲਾ ਮਹਿੰਗਾ ਰਤਨ ਨੀਲਮ। ਨਹੀਂ, Dr 13 Kaur ਇੱਦਾਂ ਨਹੀਂ ਕਹਿੰਦੀ। ਨੀਲਮ ਰਤਨ ਦਾ ਸਾਡੇ ਕੋਲ ਸਬਸਟੀਟਿਊਟ ਹੈਗਾ ਹੀ ਆ, ਤਿਲ ਤੇ ਤੇਲ ਦਾ ਦਾਨ ਕਰੋ।
ਬਚ ਗਏ ਨਾ ਕਰਜ਼ੇ ਤੋਂ। ਇੱਕ ਸਵਾਲ ਪੈਦਾ ਹੋਏਗਾ ਤੁਹਾਡੇ ਮਨਾਂ 'ਚ ਕਿ ਕੀ ਕਰਮ ਦੇ ਬਿਨਾਂ ਅਮੀਰੀ ਸੰਭਵ ਹੈ? ਵੈਦਿਕ ਦਰਸ਼ਨ ਅਨੁਸਾਰ ਬਿਨਾਂ ਕਰਮ ਕਿਸੇ ਨੂੰ ਕੁਝ ਵੀ ਨਹੀਂ ਮਿਲਦਾ, ਪਰ ਸਹੀ ਕਰਮ ਕਿਸੇ ਨੂੰ ਸਾਰਾ ਕੁਝ ਦਵਾ ਸਕਦੇ ਆ। ਇਸੇ ਲਈ ਜੋਤਿਸ਼ ਦਾ ਕੰਮ ਕੀ ਹੈ? ਕਰਮ ਦੀ ਦਿਸ਼ਾ ਦੱਸਣਾ, ਨਾ ਕਿ ਉਸ ਤੋਂ ਭੱਜਣ ਦਾ ਰਸਤਾ। ਹਾਂ, ਆਹ ਦੱਸਣਾ, ਪੰਧ ਦੱਸ ਦੇਣਾ, ਮਾਰਗ ਦੱਸ ਦੇਣਾ, ਤੁਰਨਾ ਤੁਸੀਂ ਹੈ। ਸਾਰੀ ਚਰਚਾ ਜਿਹੜੀ ਤੁਸੀਂ ਹੁਣ ਤੱਕ ਸੁਣੀ ਆ, ਤੁਹਾਡੇ ਮਨ 'ਚ ਮੇਰੀ ਤਰ੍ਹਾਂ ਇੱਕ ਅਹਿਮ ਸਵਾਲ ਪੈਦਾ ਹੋਇਆ ਕਿ ਨਹੀਂ, ਕਿ ਜੇ ਮੈਂ ਗਰੀਬ ਜਨਮਿਆ ਤਾਂ ਜੇ ਪਿਛਲੇ ਜਨਮ ਦੇ ਕਰਮ ਖਰਾਬ ਸੀ, ਪ੍ਰਾਰਬਧ ਦੋਸ਼ ਸੀ, ਤਾਂ ਫਿਰ ਇਸ ਜਨਮ 'ਚ ਦਿਵਯ ਯੋਗ ਜਿੱਦਾਂ ਧਨ ਯੋਗ ਜਾਂ ਰਾਜਯੋਗ ਇਹ ਕਿੱਦਾਂ ਬਣ ਸਕਦੇ ਆ ਫਿਰ ਕੁੰਡਲੀ 'ਚ? ਉਹ ਵੀ ਨਹੀਂ ਹੋਣੇ ਚਾਹੀਦੇ। ਜੇ ਮੈਂ ਪੈਦਾ ਹੀ ਗਰੀਬ ਹੋਇਆ ਤਾਂ ਮੇਰੇ ਗਰੀਬ ਪੈਦਾ ਹੋਣ ਦਾ ਕਾਰਨ ਦੱਸ ਦਿੱਤਾ ਜਾ ਚੁੱਕਾ ਕਿ ਪ੍ਰਾਰਬਧ ਖਰਾਬ ਸੀ, ਤਾਂ ਫਿਰ ਮੇਰੀ ਜਨਮ ਪੱਤਰੀ 'ਚ ਦਿਵਯ ਯੋਗ ਕਿੱਥੋਂ ਲੱਭਾ, ਕਿੱਦਾਂ ਆ ਗਿਆ? ਬਹੁਤ ਟੈਕਨੀਕਲ ਸਵਾਲ ਆ। ਦੇਖੋ, ਬੰਦਾ ਸੋਚਦਾ ਜਦ ਕਿ ਮੈਂ ਤਾਂ ਉਹ ਕਰਮ ਕੀਤਾ ਹੀ ਨਹੀਂ ਕਿ ਇਹ ਯੋਗ ਮੇਰੀ ਪੱਤਰੀ 'ਚ ਹੋਣ, ਕਿਉਂਕਿ ਮੈਂ ਤਾਂ ਗਰੀਬ ਪੈਦਾ ਹੋਇਆ, ਕਿਉਂਕਿ ਪ੍ਰਾਰਬਧ ਨੇ ਮੇਰੇ ਜੋ ਮੈਂ ਕੀਤਾ ਉਹ ਆਪਣੇ ਕਰਮ ਭੁਗਤ ਰਿਹਾ, ਇਸ ਲਈ ਮੈਂ ਗਰੀਬ ਹਾਂ, ਮੇਰਾ ਦੂਜਾ ਭਰਾ ਅਮੀਰ ਹੈ। ਇਸ ਸਵਾਲ ਦਾ ਜਵਾਬ ਹੈ Dr 13 Kaur ਕੋਲ। ਅਸਲ 'ਚ ਜੋਤਿਸ਼ ਦੇ ਕਰਮ ਤ੍ਰੈ ਸਿਧਾਂਤ ਆ। ਤ੍ਰੈ ਕੀ ਹੁੰਦਾ? ਤਿੰਨ, ਤ੍ਰੈ ਸਿਧਾਂਤਾਂ ਨਾਲ ਜੁੜਿਆ ਹੋਇਆ ਹੈ। ਤਿੰਨ ਤਰ੍ਹਾਂ ਦੇ ਕਰਮ ਆ ਸਾਡੇ। ਵੇਦਾਂਤ ਤੇ ਜੋਤਿਸ਼ ਦੋਨੋਂ ਮੰਨਦੇ ਆ ਕਿ ਹਰ ਜੀਵ ਦੇ ਕਰਮ ਤਿੰਨ ਕਿਸਮ ਦੇ ਆ। ਇਹ ਕਿਸਮਾਂ ਕੀ ਹੈ? ਸੰਚਿਤ ਕਰਮ, ਪਿਛਲੇ ਅਨੇਕਾਂ ਅਨੇਕ ਜਨਮ, ਸਾਨੂੰ ਕੀ ਪਤਾ ਅਸੀਂ ਕਿੰਨੀ ਵਾਰੀ ਪੈਦਾ ਹੋਏ ਆ ਇਸ ਮਾਤ ਲੋਕ 'ਚ। ਸੋ ਪਿਛਲੇ ਅਨੇਕਾਂ ਜਨਮਾਂ ਦੇ ਇਕੱਠੇ ਕੀਤੇ ਟੋਟਲ ਕਰਮ, ਜਿੱਦਾਂ ਤੁਹਾਡੀ FD ਕਰ ਲਓ, ਕਹਿ ਲਓ ਕਿ FD ਹੈ ਬੈਂਕ ਦੇ ਵਿੱਚ, ਸੰਚਿਤ ਕਰਮ ਸਾਡੀ FD ਹੈ, ਸਾਰੀ ਆਤਮਾ ਦੀ ਕੁੱਲ ਬਕਾਇਆ ਊਰਜਾ ਅਨੇਕਾਂ ਜਨਮਾਂ ਦੀ। ਦੂਜਾ ਹੈ ਪ੍ਰਾਰਬਧ ਕਰਮ, ਜੋ ਇਸ ਜਨਮ 'ਚ ਭੋਗਣ ਲਈ ਚੁਣੇ ਗਏ ਆ, ਉਹ ਕੁੰਡਲੀ 'ਚ ਪ੍ਰਗਟ ਹੋ ਗਏ। ਤੁਹਾਡੀ ਕੁੰਡਲੀ ਪ੍ਰਾਰਬਧ ਦੱਸਦੀ ਹੈ ਤੁਹਾਡਾ। ਤੀਸਰਾ ਹੈ ਕਿਰਿਆਮਾਨ ਕਰਮ, ਜੋ ਅਸੀਂ ਹੁਣ ਇਸ ਜਨਮ 'ਚ ਕਰ ਰਹੇ ਹਾਂ। ਇਹ ਕਰਮ ਪ੍ਰਾਰਬਧ ਨੂੰ ਬਦਲ ਸਕਦੇ ਆ। ਮੇਰੀ ਇਹ ਵਾਲੀ ਲਾਈਨ ਪਲੀਜ਼ ਧਿਆਨ ਨਾਲ ਸੁਣ ਲਓ। ਇਹ ਕਹਿਣਾ ਕਿ ਰੱਬ ਨੇ ਜੋ ਬਣਾਇਆ ਠੀਕ ਆ, ਬਹਿ ਜਾਓ ਹੱਥ ਤੇ ਹੱਥ ਰੱਖ ਕੇ, ਨਹੀਂ, ਇਸ ਗੱਲ ਤੇ ਵੱਡਾ ਕਾਂਟਾ ਮਾਰ ਦਿਓ। ਅਸੀਂ ਜਿਹੜੇ ਕਿਰਿਆਮਾਨ ਕਰਮ ਆ ਨਾ, ਅਜੋਕਾ ਜੀਵਨ ਜਿਹੜਾ ਵਰਤਮਾਨ ਜੀਵਨ ਸਾਡਾ ਚੱਲ ਰਿਹਾ ਆ, ਅਸੀਂ ਇਸ ਜਨਮ 'ਚ ਜਿਹੜੇ ਕਰਮ ਕਰ ਰਹੇ ਆ, ਇਹ ਕਰਮ ਪ੍ਰਾਰਬਧ ਨੂੰ ਬਦਲਣ ਦੀ ਹਿੰਮਤ ਰੱਖਦੇ ਆ। ਇੱਕ ਰਹੱਸ ਖੋਲ੍ਹਣ ਜਾ ਰਹੀ ਹਾਂ, ਧਿਆਨ ਨਾਲ ਸੁਣ ਲਓ, ਕਿਉਂ ਦਿਵਯ ਯੋਗ ਕਈ ਵਾਰੀ ਕਮਜ਼ੋਰ ਕੁੰਡਲੀ ਵਿੱਚ ਵੀ ਬਣ ਜਾਂਦੇ ਆ।
ਇਸ ਲਈ ਹੁੰਦਾ ਆ ਕਿ ਪ੍ਰਾਰਬਧ ਕਰਮ ਸਿਰਫ ਤੁਹਾਨੂੰ ਫਲ ਦਿੰਦੇ ਆ ਜੋ ਤੁਹਾਨੂੰ ਵਰਤਮਾਨ 'ਚ ਮਿਲ ਰਹੇ ਆ, ਪਰ ਮੌਕੇ ਥੋੜ੍ਹਾ ਤੁਹਾਡੇ ਰੋਕਦੇ ਆ। ਜੇ ਤੁਹਾਨੂੰ ਉਹਨਾਂ ਨੇ ਗਰੀਬ ਬਣਾਤਾ ਤਾਂ ਤੁਹਾਡੇ ਪ੍ਰਾਰਬਧ ਕਰਮ ਇਹ ਥੋੜ੍ਹਾ ਕਹਿੰਦੇ ਕਿ ਤੂੰ ਗਰੀਬ ਹੀ ਮਰੇਗਾ। ਉਹਨੇ ਤੁਹਾਨੂੰ ਮੌਕੇ ਦੇਣੇ ਆ। ਮੌਕੇ ਕਦੀ ਨਹੀਂ ਰੋਕੇ ਪ੍ਰਾਰਬਧ ਕਰਮਾਂ ਨੇ। ਸੋ ਮੌਕਿਆਂ ਦੀ ਸ੍ਰਿਸ਼ਟੀ ਕਿਰਿਆਮਾਨ ਕਰਮਾਂ ਤੇ ਆਤਮਾ ਦੇ ਵਿਕਾਸ ਦੀ ਯੋਜਨਾ ਨਾਲ ਹੋਣੀ ਹੈ। ਮੌਕੇ ਮਿਲਣੇ ਤੁਹਾਨੂੰ ਕੀ ਹੈ? ਕਿਰਿਆਮਾਨ ਕਰਮ ਕਿਹੜੇ ਕਰ ਰਹੇ ਹੋ? ਇਹ ਥੋੜ੍ਹਾ ਬੈਠੇ ਰਹਿਣਾ ਹੱਥ ਤੇ ਹੱਥ ਧਰ ਕੇ। ਚਲੋ ਉੱਠੋ, ਸੋਚੋ। ਇਹਦਾ ਮਤਲਬ ਇਹ ਨਹੀਂ ਹੈ ਕਿ ਗਰੀਬੀ ਵਾਲੇ ਕਰਮ ਦੇ ਨਾਲ ਜਨਮ ਲੈਣ ਵਾਲਾ ਬੰਦਾ ਅਮੀਰ ਹੋ ਹੀ ਨਹੀਂ ਸਕਦਾ। ਮੈਂ ਇਹੀ ਲੱਭ ਕੇ ਲਿਆਈ ਕਿ ਤੁਸੀਂ ਇਸ ਤਰੀਕੇ ਨਾਲ ਅਮੀਰ ਹੋ ਸਕਦੇ ਹੋ, ਨਾ ਕਿ ਜਾਦੂ ਟੂਣਿਆਂ ਨਾਲ। ਬਲਕਿ ਉਹ ਆਤਮਾ ਹੁਣ ਤੁਹਾਨੂੰ ਉੱਚਾ ਉੱਠਣ ਦਾ ਕਰਮ ਕਰਨ ਹੀ ਤਾਂ ਤੁਹਾਨੂੰ ਇਸ ਜੀਵਨ 'ਚ ਭੇਜਿਆ ਪ੍ਰਮਾਤਮਾ ਨੇ। ਗਰੀਬੀ ਨਾਲ ਆਏ ਹੋ, ਸੰਚਿਤ ਕਰਮ, ਪ੍ਰਾਰਬਧ ਨਾਲ ਲੈ ਕੇ ਆਏ ਹੋ, ਪ੍ਰਾਰਬਧ ਤੁਹਾਨੂੰ ਰੋਕ ਨਹੀਂ ਰਹੇ, ਅਮੀਰ ਹੋਣ ਦੇ ਮੌਕੇ ਹੈਗੇ ਆ। ਇਸੇ ਲਈ ਜਨਮ ਕੁੰਡਲੀ ਦੇ ਵਿੱਚ ਤੁਹਾਡੇ ਦਿਵਯ ਯੋਗ ਬਣੇ ਆ ਜਿਹੜੇ ਮੈਂ ਤੈਨੂੰ ਦੱਸਿਆ, ਤਾਂ ਕਿ ਤੁਸੀਂ ਘੱਟ ਮਿਹਨਤ ਨਾਲ ਵੀ ਇਹਨਾਂ ਯੋਗਾਂ ਦੀ ਬਦੌਲਤ ਗਰੀਬੀ ਖਤਮ ਕਰ ਸਕੋ। ਵੇਦਾਂਤ ਕਹਿੰਦਾ ਪ੍ਰਾਰਬਧ ਸਿਰਫ ਸ਼ੁਰੂਆਤੀ ਪੱਟੀ ਹੈ, ਕਿਰਿਆਮਾਨ ਕਰਮ ਕਹਾਣੀ ਦਾ ਅੰਤ ਲਿਖਦੇ ਆ। ਸੋ ਕਿਰਿਆਮਾਨ ਅਜੋਕੇ ਸਮੇਂ 'ਚ, ਵਰਤਮਾਨ ਜੀਵਨ 'ਚ ਜੋ ਤੁਸੀਂ ਕਰ ਲਓਗੇ ਉਹ ਤੁਹਾਨੂੰ ਕੁਛ ਨਾ ਕੁਛ ਦਵਾ ਕੇ ਰਹੇਗਾ। ਨੰਬਰ 1, ਸ਼ਨੀ ਜਾਂ ਰਾਹੂ ਗਰੀਬੀ ਦੇ ਸੰਕੇਤ ਦੇ ਰਹੇ ਆ। ਇਹਨਾਂ ਨੂੰ ਕਵਾਂਗੇ ਅਸੀਂ ਸਾਡੇ ਪੁਰਾਣੇ ਕਰਮ। ਪਰ ਤੁਹਾਡੀ ਪੱਤਰੀ 'ਚ ਉਸੇ ਵੇਲੇ ਗੁਰੂ ਜਾਂ ਸੂਰਜ ਕਿਸੇ ਕੇਂਦਰ ਘਰ 'ਚ ਰਾਜਯੋਗ ਬਣਾ ਰਿਹਾ, ਉਹਦਾ ਮਤਲਬ ਨਵੇਂ ਕਰਮਾਂ ਦੀ ਆਪਸ਼ਨ ਆ, ਮੌਕਾ ਵੀ ਤੈਨੂੰ ਇੱਕ। ਦੋ ਗੱਲਾਂ ਇੱਕੋ ਵਾਰ ਇੱਕ ਕੁੰਡਲੀ 'ਚ ਪਈਆਂ ਪਈਆਂ। ਸ਼ਨੀ ਜਾਂ ਰਾਹੂ ਕਹਿ ਰਹੇ ਆ ਤੁਹਾਨੂੰ, ਤੁਹਾਡੀ ਪੱਤਰੀ ਪੜ੍ਹਨ ਵਾਲਾ ਦੱਸ ਰਿਹਾ ਕਿ ਗਰੀਬੀ ਤਾਂ ਆਇਆ ਵੀ ਸ਼ਨੀ ਤੇ ਰਾਹੂ ਕਰਕੇ, ਇਹ ਤੇਰੇ ਪ੍ਰਾਰਬਧ ਕਰਕੇ ਆ ਪੁਰਾਣੇ ਕਰਮ, ਪਰ ਨਾਲ ਹੀ ਤੇਰੀ ਇਸ ਕੁੰਡਲੀ 'ਚ ਗੁਰੂ ਜਾਂ ਸੂਰਜ ਕਿਸੇ ਕੇਂਦਰ ਘਰ 'ਚ ਰਾਜਯੋਗ ਵੀ ਬਣਾ ਰਹੇ ਆ, ਇਹ ਨਵੇਂ ਕਰਮਾਂ ਦਾ ਮੌਕਾ। ਸੋ ਕੇਵਲ ਕਿਸਮਤ ਨੂੰ ਮੰਨਣਾ ਨਹੀਂ, ਇਹਨੂੰ ਸਮਝ ਕੇ ਬਦਲਣਾ ਵੀ ਅਸੀਂ। ਜੋਤਿਸ਼ ਇਹ ਨਹੀਂ ਕਹਿੰਦਾ ਕਿ ਤੁਸੀਂ ਡਿਜ਼ਰਵ ਹੀ ਨਹੀਂ ਕਰਦੇ, ਜਿਹੇ ਆਏ ਉੱਦਾਂ ਹੀ ਮਰ ਜਾਓਗੇ। ਜੋਤਿਸ਼ ਕਹਿੰਦਾ ਤੁਸੀਂ ਪੁਰਾਣੇ ਕਰਮਾਂ ਦੇ ਨਾਲ ਕੁਝ ਸਥਿਤੀਆਂ ਲੈ ਕੇ ਆਏ ਆ, ਮੌਕੇ ਨਾਲ ਹੀ ਹੈ ਤੁਹਾਡੇ ਜਨਮ ਦੇ ਨਾਲ ਹੀ, ਪਰ ਨਵੇਂ ਕਰਮ ਜਿਹੜੇ ਕਰੋਗੇ ਉਸ ਨਾਲ ਉਸ ਨੂੰ ਔਖਿਆਂ ਸਮਿਆਂ ਚੋਂ ਪਾਰ ਕੱਢ ਸਕਦੇ ਹੋ। ਇਸ ਕਰਕੇ ਜੋਤਸ਼ੀ ਹਮੇਸ਼ਾ ਦੱਸਦਾ ਵੀ ਗ੍ਰਹਿ ਸਜ਼ਾ ਨਹੀਂ ਦਿੰਦੇ ਤੁਹਾਨੂੰ, ਗ੍ਰਹਿ ਤੁਹਾਨੂੰ ਹਮੇਸ਼ਾ ਸਬਕ ਦਿੰਦੇ ਆ। ਤੁਸੀਂ ਕਹਿੰਦੇ ਨੇ ਮੈਂ ਸ਼ਨੀ ਤੋਂ ਪੀੜਤ ਹਾਂ, ਮੈਂ ਬਹੁਤ ਦੁਖੀ ਹਾਂ, ਹੈ ਨਾ, ਜਾਂ ਕਾਲ ਸਰਪ ਦੋਸ਼ ਤੋਂ ਪੀੜਤ ਹਾਂ, ਮੈਂ ਬਹੁਤ ਦੁਖੀ ਹਾਂ। ਉਹ ਅਸਲ 'ਚ ਸਜ਼ਾ ਨਹੀਂ ਆ, ਉਹ ਤੁਹਾਡੇ ਲਈ ਸਬਕ ਹੈ ਕਿ ਉਹਨਾਂ ਦਾ ਹੱਲ ਲੱਭ ਕੇ ਤੁਸੀਂ ਉਸ ਤੋਂ ਪਾਰ ਪਾ ਲਓ। ਜਦ ਸਬਕ ਸਿੱਖ ਲਓਗੇ, ਗ੍ਰਹਿ ਕਿਰਪਾ ਕਰਨ ਲੱਗ ਪੈਣਗੇ। ਸੋ ਜੇ ਕਰਮ ਕਰਕੇ ਗਰੀਬੀ ਮਿਲੀ ਹੈ ਤਾਂ ਫਿਰ ਕਰਮਾਂ ਕਰਕੇ ਮੌਕੇ ਕਿਉਂ ਨਹੀਂ?
ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਆਤਮਾ ਸਿਰਫ ਭੋਗਣ ਲਈ ਥੋੜ੍ਹਾ ਆਈ ਹੈ ਕਿ ਤੁਸੀਂ ਪ੍ਰਾਰਬਧ ਭੋਗੀ ਜਾਓ। ਨਹੀਂ ਨਹੀਂ, ਬਹੁਤ ਕੁਝ ਤੁਸੀਂ ਹੁਣ ਕਰ ਸਕਦੇ ਹੋ। ਗਰੀਬੀ ਤੁਹਾਨੂੰ ਨਿਮਰਤਾ ਸਿਖਾਉਂਦੀ ਹੈ, ਮੌਕੇ ਤੁਹਾਨੂੰ ਤਰੱਕੀ ਦੇ ਸਕਦੇ ਆ, ਦੋਨੋਂ ਮਿਲ ਕੇ ਆਤਮਾ ਦਾ ਸੰਤੁਲਨ ਬਣਾਉਂਦੇ ਆ। ਇਹੀ ਵੈਦਿਕ ਜੋਤਿਸ਼ ਦਾ ਸਾਰ ਆ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਦਿਵਯ ਯੋਗ ਸਿਰਫ ਪੁਰਾਣੇ ਕਰਮਾਂ ਦਾ ਇਨਾਮ ਨਹੀਂ ਆ, ਇਹ ਰੱਬ ਦੀ ਇੱਕ ਨਵੀਂ ਪੜਚੋਲ ਦਾ ਮੌਕਾ ਆ। ਰੱਬ ਤੁਹਾਨੂੰ ਨਾਲ ਮੌਕੇ ਦੇ ਕੇ ਭੇਜ ਰਿਹਾ ਆ। ਹਾਂ, ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਜੇ ਤੁਸੀਂ ਸੱਚਮੁੱਚ ਜਾਣਨਾ ਚਾਹੁੰਦੇ ਹੋ ਕਿ ਤੁਹਾਡੀ ਜਨਮ ਪੱਤਰੀ 'ਚ ਅਜਿਹਾ ਕੋਈ ਦਿਵਯ ਯੋਗ ਬਣਦਾ ਹੈ ਕਿ ਨਹੀਂ, ਤਾਂ ਕਿਸੇ ਐਕਸਪਰਟ ਜੋਤਸ਼ੀ ਕੋਲੋਂ ਪੱਤਰੀ ਬਣਾ ਲਓ, ਪਰ ਸਿਰਫ ਜਦੋਂ ਤੁਹਾਡਾ ਜਨਮ ਸਮਾਂ 100% ਸਹੀ ਹੋਵੇ। ਇਹ ਨਹੀਂ ਕਿ ਮੇਰੀ ਵੀਡੀਓ ਦੇਖੀ ਤਾਂ ਚਲੋ ਪੱਤਰੀ ਬਣਾਉਣ ਚੱਲ ਜਾਈਏ। ਨੋ, ਬਿਲਕੁਲ ਪੈਸੇ ਨਹੀਂ ਖਰਚਣੇ। ਮੈਂ ਤੁਹਾਨੂੰ ਵਾਰਨ ਕਰ ਰਹੀ ਹਾਂ, ਮੈਂ ਤੁਹਾਨੂੰ ਇਹ ਹਦਾਇਤ ਦਿੰਦੀ ਹਾਂ, ਕਿਉਂਕਿ ਇੰਡੀਅਨ ਸਟੈਂਡਰਡ ਟਾਈਮ ਤੁਸੀਂ ਘੜੀਆਂ ਦਾ ਸਮਾਂ ਨੋਟ ਥੋੜ੍ਹਾ ਕਰਦੇ ਆ। ਬੱਚੇ ਦੀ ਡਿਲੀਵਰੀ ਹੋਈ, ਕੋਈ ਘੜੀ 5 ਮਿੰਟ ਪਿੱਛੇ ਹੈ, ਕੋਈ 10 ਮਿੰਟ ਅੱਗੇ ਆ, ਕਿੱਦਾਂ ਬਣ ਸਕਦੀ ਹੈ? ਇਹ ਉਹਨਾਂ ਜਨਮ ਪੱਤਰੀਆਂ 'ਤੇ ਗੱਲ ਲਾਗੂ ਹੋਣੀ ਹੈ ਜਿਹੜੀਆਂ 100% ਸਹੀ ਸਮੇਂ ਨਾਲ ਐਕੂਰੇਟ ਆ। ਉਹ ਪੜਵਾ ਲਓ ਆਪਣੀ ਪੱਤਰੀ ਕਿ ਕੋਈ ਦਿਵਯ ਯੋਗ ਬਣਦਾ, ਫਿਰ ਉਸ ਯੋਗ ਨੂੰ ਸਮਝੋ ਤੇ ਆਪਣੇ ਕਰਮ ਦੀ ਦਿਸ਼ਾ ਨੂੰ ਬਦਲ ਲਓ, ਮਿਹਨਤ ਵੱਲ ਨੂੰ ਮੁੜ ਪਵੋ। ਹਾਂ, ਮਿਹਨਤ ਬਹੁਤ ਘੱਟ ਕਰਨੀ ਪੈਣੀ ਹੈ, ਪਰ ਜਿੱਦਾਂ ਦੱਸਿਆ ਮੈਂ ਤੁਹਾਨੂੰ, ਲੋਟਰੀ ਦੀ ਟਿਕਟ ਲੈ ਲਈ, ਰਿਕਸ਼ਾ ਰੋਕਿਆ, ਥੱਕਿਆ ਹਾਰਿਆ, ਪਸੀਨਾ ਚੋਰਿਆ, ਲੋਟਰੀ ਦੀ ਟਿਕਟ ਦੇ 2 3 4 5 6 7 ਦਿਨ ਦੇ ਪੈਸੇ ਜੋੜੇ ਆ, ਪਾ ਲਈ ਲੋਟਰੀ। ਬਸ ਫਿਰ ਬਦਲਣ ਲੱਗਾ ਨਾ ਟਰੈਕ ਲਾਈਫ ਦਾ। ਹੋ ਗਈ ਜਿਹੜੀ ਡੀਰੇਲ ਹੋਈ ਸੀ ਟਰੈਕ ਤੋਂ ਜੀਵਨ ਦੀ ਗੱਡੀ, ਉਹ ਟਰੈਕ 'ਤੇ ਮੁੜ ਕੇ ਪੈ ਗਈ ਨਾ, ਮੁੜ ਲੀਹੇ ਪੈ ਗਈ। ਇਹ ਜਿਹੜੀ ਕਿਸਮਤ ਦੀ ਅਚਾਨਕ ਬਦਲਣਾ ਹੈ ਨਾ, ਫਰਸ਼ ਤੋਂ ਅਰਸ਼ ਤੱਕ ਪਹੁੰਚਣਾ, ਇਹ ਇਸੇ ਕਰਕੇ ਹੋ ਰਿਹਾ ਕਿਉਂਕਿ ਤੁਹਾਡੇ ਕਰਮਾਂ ਦੇ ਵਿੱਚ ਦਿਵਯ ਯੋਗ ਵੀ ਲਿਖਿਆ ਹੋਇਆ ਹੈ। ਕਿਉਂਕਿ ਜੋਤਿਸ਼ ਨੇ ਦੱਸਣਾ ਆ ਤੁਹਾਨੂੰ ਕਿ ਕਦੋਂ ਬੀਜ ਬੀਜਣਾ ਹੈ। Dr 13 Kaur ਦੱਸ ਰਹੀ ਆ, ਸਮਾਂ ਆ ਬੀਜ ਬੀਜ ਦਿਓ, ਪਰ ਉਸ ਬੀਜ ਨੂੰ ਫਲ ਬਣਾਉਣਾ ਤਾਂ ਤੁਸੀਂ ਆਪਣੀ ਮਿਹਨਤ ਨਾਲ ਆ। ਟਾਈਮ ਟੂ ਟਾਈਮ ਪਾਣੀ ਪਾਓਗੇ, ਕੇਅਰ ਕਰੋਗੇ, ਗੋਡੀ ਕਰੋਗੇ ਤੇ ਵਿਸ਼ਵਾਸ ਤੇ ਨਿਰਭਰ ਕਰਨਾ, ਵਿਸ਼ਵਾਸ ਰੱਖ ਕੇ ਤੁਰਨਾ ਪੈਣਾ। ਜਦੋਂ ਹੀ ਤੁਸੀਂ ਕੋਈ ਕਰਮ ਕਰਨਾ ਸ਼ੁਰੂ ਕਰਦੇ ਹੋ, ਜੇ ਮਾੜਾ ਜਿਹਾ ਵੀ ਸ਼ੱਕ ਦਾ ਵਾਇਰਸ ਵਿੱਚ ਆ ਗਿਆ ਤਾਂ ਭੁੱਲ ਜਾਓ ਕਿ ਤੁਹਾਨੂੰ ਉਸ ਦਾ ਫਲ 100% ਮਿਲੇਗਾ। ਕਹਿੰਦੇ ਨੇ ਨਾ ਕਿ ਨੰਨਾ ਪਾਤਾ ਵਿੱਚ ਕਿ ਨਹੀਂ ਹੋਣ ਵਾਲਾ, ਇਹ ਨਹੀਂ ਹੋਣਾ, ਮੈਂ ਕੋਸ਼ਿਸ਼ ਕਰ ਲੈਂਦੀ ਹਾਂ। ਜਦੋਂ ਇਹ ਸੋਚ ਲਿਆ ਤਾਂ ਨਹੀਂ ਹੋਣਾ। ਬਸ ਇੱਕ ਵਾਰ ਆਪਣੀ ਦਿਸ਼ਾ ਸਹੀ ਕਰ ਲਓ, ਫਿਰ ਦੇਖੋ ਇਹ ਜੀਵਨ ਤੁਹਾਨੂੰ ਕਿੱਦਾਂ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਦਾ। ਵੇਖੋ, ਗਰੀਬੀ ਹੋਵੇ ਜਾਂ ਅਮੀਰੀ, ਇਹ ਕਿਸਮਤ ਦੀ ਸਜ਼ਾ ਜਾਂ ਇਨਾਮ ਨਹੀਂ ਹੈ। ਇਹ ਆ ਸਾਡੀ ਆਤਮਾ ਦੇ ਸਬਕ ਆ, ਸਾਡੇ ਆਪਣੇ ਕੀਤੇ ਕਰਮ ਹੈ ਜੋ ਵਰਤਮਾਨ 'ਚ ਅਸੀਂ ਭੁਗਤ ਰਹੇ ਹਾਂ। ਜਿਹਨੇ ਪਿਛਲੇ ਜਨਮਾਂ 'ਚ ਲੋਭ ਦੇ ਨਾਲ ਜੀਵਨ ਗੁਜ਼ਾਰਿਆ ਹੋਏਗਾ, ਉਸ ਨੂੰ ਇਸ ਜੀਵਨ 'ਚ ਸੰਤੋਖ, ਸਬਰ ਸਿੱਖਣਾ ਪੈਣਾ।
ਜਿਸ ਨੇ ਸੇਵਾ ਕੀਤੀ ਉਸ ਦੀ ਜਨਮ ਪੱਤਰੀ 'ਚ ਦਿਵਯ ਯੋਗ ਖਿੜ ਪੈਂਦੇ ਆ। ਜੋਤਿਸ਼ ਕਹਿੰਦਾ ਕਰਮ ਦੇ ਨਾਲ ਹੀ ਤਾਂ ਤਾਰਾ ਤੁਹਾਡਾ ਲੇਖ ਹੋ ਗਿਆ। ਇਹ ਤਾਰੇ ਆ, ਸਟਾਰ ਜਿਹਨੂੰ ਕਹਿੰਦੇ ਆ, ਤੁਹਾਡੀ ਪੱਤਰੀ ਦੇ ਸਟਾਰ। ਇੱਕ ਵਿਰਲਾ ਉਪਾਅ ਮੈਂ ਗੱਲ ਕਰਦੀ ਹੁੰਦੀ ਸ਼ੁਰੂ 'ਚ, ਹਰ ਸ਼ਨੀਵਾਰ ਸ਼ਾਮ ਨੂੰ ਪਿੱਪਲ ਦੇ ਰੁੱਖ ਹੇਠ ਇੱਕ ਛੋਟਾ ਜਿਹਾ ਦੀਵਾ ਬਾਲ ਲਓ। ਮਨ 'ਚ ਓਮ ਸ਼੍ਰੀ ਸ਼ਨਿਸ਼ਚਰਾਏ ਨਮः ਦਾ ਇੱਕ ਮਾਲਾ ਜਾਪ ਕਰ ਲਓ। ਇਹ ਉਪਾਅ ਆਤਮਾ ਦੇ ਪੁਰਾਣੇ ਕਰਮਾਂ ਦੇ ਸੰਗਲੇ ਬੱਦਲ ਹਟਾ ਦਿੰਦਾ ਤੇ ਨਵੇਂ ਮੌਕਿਆਂ ਦੇ ਦਰਵਾਜ਼ੇ ਖੋਲ੍ਹਦਾ। ਜਦੋਂ ਕੋਸ਼ਿਸ਼ ਕਰੋਗੇ ਇਹ ਉਪਾਅ ਜ਼ਰੂਰ ਕਰ ਲੈਣਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ Dr 13 Kaur ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਈਪ ਦਾ ਬਟਨ ਦਬਾਉਣਾ ਨਾ ਭੁੱਲੋ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡੀ ਕੁੰਡਲੀ ਦੇ ਦਿਵਯ ਯੋਗ ਜਾਗ ਪੈਣ, ਇਹ ਮੇਰੀਆਂ ਦੁਆਵਾਂ ਆ। ਸੱਚਮੁੱਚ ਮੇਰੀ ਗੱਲ ਮੰਨਣੀ ਹੈ, ਵੀਡੀਓ ਨੂੰ ਪੂਰਾ ਸੁਣ ਲਓ, ਤਰੀਕੇ ਦੇਖ ਲਓ, ਤਿੰਨ ਦਿਵਯ ਯੋਗ, ਤਿੰਨ ਤਰੀਕੇ ਉਹਨਾਂ ਯੋਗਾਂ ਨੂੰ ਜਾਗਰਤ ਕਰਨ ਦੇ। ਪੱਤਰੀ ਐਕੂਰੇਟ ਬਣੀ ਹੈ ਤਾਂ ਕਿਸੇ ਤੋਂ ਪੜਵਾ ਲਓ, ਉਧਰ ਨੂੰ ਤੁਰ ਪਓ, ਤੁਹਾਡੀ ਗਰੀਬੀ ਕੱਟੀ ਜਾਏਗੀ। ਇਹ ਸੋਚ ਕੇ ਕਿ ਬਾਈ ਬਰਥ ਮੇਰੇ ਕਿਸਮਤ ਇੱਦਾਂ ਲਿਖੀ ਸੀ ਰੱਬ ਨੇ। ਨਹੀਂ, ਰੱਬ ਨੇ ਨਹੀਂ ਲਿਖੀ ਕਿਸਮਤ। ਤੁਸੀਂ ਆਪਣੇ ਸੰਚਿਤ ਕਰਮਾਂ, ਪ੍ਰਾਰਬਧ ਕਰਮਾਂ, ਕਿਰਿਆਮਾਨ ਕਰਮਾਂ ਕਰਕੇ ਲਿਖੀ ਆ। ਔਰ ਪਤਾ ਨਹੀਂ ਕਿੰਨੇ ਸਾਲਾਂ ਤੋਂ ਤੁਹਾਡੀ ਆਤਮਾ ਨਵੇਂ ਜਾਮੇ 'ਚ ਆਉਂਦੀ ਰਹੀ ਹੈ, ਕਿਉਂਕਿ ਆਤਮਾ ਜਿਉਂਦੀ ਜਾਂ ਮਰਦੀ ਨਹੀਂ, ਅਮਰ ਹੈ। ਸੋ ਮਨੁੱਖਾ ਜਾਮੇ 'ਚ ਜਦੋਂ ਜਦੋਂ ਵੀ ਆਈ ਆ ਇਸ ਮਾਤ ਲੋਕ 'ਚ, ਤਾਂ ਜਦੋਂ ਕਦੀ ਤੁਸੀਂ ਗਰੀਬ ਪੈਦਾ ਹੋ ਗਏ, ਉਹ ਤੁਹਾਡੇ ਕਰਮਾਂ ਕਰਕੇ ਹੋਏ ਆ, ਰੱਬ ਨੇ ਨਹੀਂ। ਰੱਬ ਨੂੰ ਨਾ ਕਦੀ ਵੀ ਦੋਸ਼ ਦਿਓ, ਰੱਬ ਤਾਂ ਪਤਾ ਨਹੀਂ ਕਿੰਨਾ ਮਹਾਨ ਆ, ਸਾਡੇ ਥਰਡ ਥਾਟ 'ਚ ਵੀ ਨਹੀਂ ਆ। ਸਾਡੇ ਆਪਣੇ ਕਰਮ ਆ ਜੀ ਸਾਨੂੰ ਗਰੀਬ ਬਣਾ ਰਹੇ। ਹਾਂ, ਸਾਡੇ ਜਨਮ ਦੇ ਨਾਲ ਹੀ ਕੁਝ ਗ੍ਰਹਿ ਨੇ ਜਿਹੜੇ ਪੂਰਬਲੇ ਕਰਮ ਉਹਨਾਂ ਕਰਕੇ, ਮੈਂ ਸ਼ਨੀ ਦੀ ਗੱਲ ਕੀਤੀ, ਰਾਹੂ ਦੀ ਗੱਲ ਕੀਤੀ, ਜਿਹੜੇ ਸਾਨੂੰ ਗਰੀਬ ਕੰਗਾਲ ਬਣਾ ਰਹੇ ਆ। ਦੂਜੇ ਪਾਸੇ ਗੁਰੂ ਪਿਆ ਆ, ਹੋਰ ਚੰਗੇ ਗ੍ਰਹਿ ਪਏ ਆ ਜੋ ਉੱਥੇ ਹੀ ਪਏ ਆ ਨਾਲ ਹੀ ਕਿਤੇ ਆਲੇ ਦੁਆਲੇ, ਉਹਨਾਂ ਨੂੰ ਅਸੀਂ ਜਾਗਰੂਕ ਕਰਨਾ, ਜਿਨ੍ਹਾਂ ਨੂੰ ਅਸੀਂ ਦਿਵਯ ਯੋਗ ਕਿਹਾ। ਜਦੋਂ ਦਿਵਯ ਯੋਗ ਜਗਾ ਲਓਗੇ ਤਾਂ ਫਿਰ ਤੁਸੀਂ ਅਮੀਰ ਹੋ ਰਹੇ ਹੋਣ ਤੋਂ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਤੁਸੀਂ ਗਰੀਬ ਪੈਦਾ ਜ਼ਰੂਰ ਹੋ ਗਏ ਹੋ, ਪਰ ਜ਼ਿੰਦਗੀ ਭਰਪੂਰ ਰੂਪ 'ਚ ਅਮੀਰਾਂ ਵਾਂਗ ਜੀ ਕੇ ਜਾਓ। ਇਹ ਮੇਰੀਆਂ ਦੁਆਵਾਂ ਨੇ। ਮੈਂ ਕੁਛ ਤਰੀਕੇ ਦੱਸਿਆ, ਅਜਮਾ ਕੇ ਦੇਖਿਓ, ਜਾਦੂ ਟੂਣੇ ਨਹੀਂ। ਖੋਲ੍ਹ ਲਓ ਜਨਮ ਪੱਤਰੀ, ਚੈੱਕ ਕਰ ਲਓ ਜਿੱਦਾਂ ਮੈਂ ਵੀਡੀਓ 'ਚ ਕਿਹਾ ਹੈ। ਮਿਲਾਂਗੇ ਕੱਲ੍ਹ, ਟਿਲ then bye bye.